ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਸੁਸ਼ੀਲ ਅਹੂਜਾ ਜੀ ਦੀ ਖਾਸ ਰਿਪੋਰਟ। ਥਾਣਾ ਫਿਲੋਰ ਵਿਖੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਸਮਰਪਿਤ ਅਤੇ ਫਿਲੋਰ ਇਲਾਕੇ ਦੀ ਸੁਖ ਸ਼ਾਂਤੀ ਵਾਸਤੇ ਥਾਣਾ ਫਿਲੋਰ ਵਿਖੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ। ਇਸ ਮੌਕੇ ਡੀਐਸਪੀ ਫਿਲੋਰ ਸਰਦਾਰ ਸਰਵਨ ਸਿੰਘ ਬੱਲ, ਥਾਣਾ ਮੁਖੀ ਸੰਜੀਵ ਕਪੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋਏ। ਅੱਜ ਦੇ ਇਸ ਧਾਰਮਿਕ ਪ੍ਰੋਗਰਾਮ ਵਿੱਚ ਥਾਣਾ ਫਿਲੋਰ ਦਾ ਸਮੂਹ ਸਟਾਫ ਵੀ ਹਾਜ਼ਰ ਰਿਹਾ ਅਤੇ ਫਿਲੋਰ ਦੇ ਐਮਸੀ ਰਾਕੇਸ਼ ਰੋਕਸੀ, ਜਸਪਾਲ ਗਿੰਡਾ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਲਵਾਈ ਅਤੇ ਡੀਐਸਪੀ ਅਤੇ ਐਸਐਚਓ ਫਿਲੋਰ ਦਾ ਲੋਈ ਪਾ ਕੇ ਸਨਮਾਨ ਵੀ ਕੀਤਾ ਗਿਆ।
ਸਰ, ਜਿਹੜਾ ਤੁਸੀਂ ਅੱਜ ਥਾਣਾ ਫਿਲੌਰ ਵਿਖੇ ਇੱਕ ਵਧੀਆ ਕੰਮ ਕੀਤਾ ਹੈ, ਗੁਰੂ ਮਹਾਰਾਜ ਦੀ ਸਵਾਰੀ ਲਿਆ ਕੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਹੈਗਾ, ਸਰ ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ 25 ਦਸੰਬਰ 2024 ਨੂੰ ਜੋ ਕਿ ਸ਼ਹੀਦੀ ਦਿਹਾੜਾ, ਜੋ ਕਿ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨਾਲ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨਾਲ ਸੰਬੰਧਿਤ ਸੀ, ਤੇ ਉਹ ਸਪਤਾਹ ਅਸੀਂ ਪੂਰੇ ਪੰਜਾਬ ਦੇ ਵਿੱਚ ਸ਼ੋਕ ਵਜੋਂ ਅਸੀਂ ਜਾਣਦੇ ਹਾਂ ਇਹਨੂੰ ਕਿ ਜੋ ਇੱਕ ਸਿੱਖੀ ਦੇ ਧੁਰੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਉਹਨਾਂ ਦੇ ਸਾਹਿਬਜ਼ਾਦਿਆਂ ਨੇ ਧਰਮ ਨੂੰ ਬਚਾਉਣ ਖਾਤਰ ਜੋ ਉਹਨਾਂ ਨੇ ਸ਼ਹੀਦੀ ਦਿੱਤੀ ਸੀ, ਉਸ ਸੰਬੰਧੀ ਉਹਨਾਂ ਦੇ ਜੋ ਸ਼ਹੀਦੀ ਪੁਰਬ ਕਰਕੇ ਇੱਕ ਆਹ ਹਫਤਾ ਜਿਸ ਨੂੰ ਸਾਰੇ ਸ਼ੋਕ ਵਜੋਂ ਅਸੀਂ ਜਾਣਦੇ ਹਾਂ, ਉਸ ਸੰਬੰਧੀ ਸਾਡੇ ਥਾਣਾ ਫਿਲੌਰ ਵਿਖੇ ਡੀਐਸਪੀ ਫਿਲੌਰ ਸਰਵਨ ਸਿੰਘ ਜੀ ਬੱਲ ਜੀ ਦੀ ਜੇਰੇ ਨਿਗਰਾਨੀ 'ਚ ਅਸੀਂ ਸੁਖਮਨੀ ਸਾਹਿਬ ਦਾ ਪਾਠ ਰਖਾਇਆ, ਤਾਂ ਜੋ ਇੱਕ ਤਾਂ ਸਾਡੇ ਜੋ ਵੱਡੇ ਗੁਰੂ ਹੈ ਜਾਂ ਛੋਟੇ ਸਾਹਿਬਜ਼ਾਦੇ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਅਸੀਂ ਇਹ ਸਭ ਨੇ ਦੁਆ ਕੀਤੀ ਹੈ। ਤੇ ਦੂਜਾ ਅਸੀਂ ਇਹ ਵੀ ਦੁਆ ਕਰਦੇ ਹਾਂ ਕਿ ਸਾਡੇ ਏਰੀਆ 'ਚ ਸੁੱਖ ਸ਼ਾਂਤੀ ਰਵੇ ਤੇ ਸਾਡੇ ਏਰੀਆ ਦੇ ਵਿੱਚ ਤੇ ਜਲੰਧਰ ਦਿਹਾਤੀ ਦੇ ਵਿੱਚ ਆਪਣੀ ਕਿਰਪਾ ਬਣਾਏ ਰੱਖੇ।
ਤੇ ਸਾਧੂ ਰਾਖੇ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੇ। ਓਟ ਗਈ ਸੰਤ ਤਰਿਆ, ਸਰਬ ਸੁਖ ਨਾਮ ਤੇ ਪਾਇਆ। ਮੇਤੇ ਕੋ ਜੀ ਬਲਨਾਰ ਭੂਖੇ ਕੋ ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੁ ਭੂਲਾ ਕਾਹੇ ਫਿਰੇ ਜਾਨ, ਕੌਣ ਪਾਤਸ਼ਾਹੀ ਤੇਰੇ ਸੰਗ, ਲਪਟੋ ਰਸ ਲੋਭੀ ਪਤੰਗ। ਰਾਮ ਨਾਮ ਜਪ ਹਿਰਦੇ ਮਾਹੀ, ਨਾਨਕ ਬਸ ਤੇਸੀ ਘਰ ਜਾਹੀ। ਜਿਸ ਬੱਕਰ ਕੋ ਲੈਨ ਤੂੰ ਆਇਆ, ਰਾਮ ਨਾਮ ਸੰਤ ਘਰ ਪਾਇਆ। ਤਜ ਮਾਨ ਲਿਓ ਜੋ ਹੁਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕੋ ਹੁਕਮ ਪਛਾਣੇ। ਤੇ ਕੀ ਮਹਿਮਾ ਕੌਣ ਬਖਾਣੇ, ਤਿਸ ਕਾ ਗੁਣ ਕਾ ਏਕ ਨ ਜਾਣੋ। ਆਠ ਪਹਿਰ ਪ੍ਰਭ ਬਸੇ ਹਜੂਰੇ, ਕਹੋ ਨਾਨਕ ਸੇ ਜਨ ਪੂਰੇ। ਮਨ ਮੇਰੇ ਤਿਨ ਕੀ ਓਟ ਲੇ, ਮਨ ਤਨ ਆਪਣਾ ਤਿਨ ਜਨ ਦੇ। ਜਿਨ ਜਨ ਆਪਣਾ ਪ੍ਰਭੂ ਵਿਛਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਜੋ ਗੁਰ ਪਾਇਆ ਸੋਈ ਹੋਗ, ਹਰਨ ਭਰਨ ਜਾ ਕਾ ਨੇਤਰ ਪੋ, ਤੇ ਕਾ ਅੰਤ ਨ ਜਾਣੇ ਹੋਇ। ਅੰਧ ਰੂਪ ਮੰਗਲਤਾ ਜਾ ਕੈ, ਸਰਬ ਥੋਕ ਸੁਣਿਆ ਕਰਤਾ ਕੈ। ਤਾ ਦੇਹ ਬੁਝਾਇਆ ਪ੍ਰਭ ਆਪਣਾ ਨਾਨਕ ਜਨ ਤਿਹਾ। ਸਾਜਨ ਸੰਤ ਕਰੋ ਏਕਾਂਤ। ਗੁਰ ਪ੍ਰਸਾਦ ਨਾਨਕ ਇਕ ਜਾਤਾ। ਸ਼ਲੋਕ। ਫਿਰਤੇ ਫਿਰਤੇ ਪ੍ਰਭ ਆਇਆ, ਪ੍ਰਗਟਿਆ ਤੋ ਸਰਣਾਈ। ਨਾਨਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਅਸ਼ਵਈ ਜਾਚਕ ਜਨ ਜਾਚੇ ਪ੍ਰਦਾਨ ਕਰ ਕਿਰਪਾ ਦੇਵੋ।
ਹਾਂ, ਚੱਲ ਆ ਪਿੱਛੇ ਖੜਾ ਦੇਖ ਲੈ। ਉਹ ਬਾਜੇ ਵਾਲਾ। ਹਾਂ।